ਚੱਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਦੋ ਨਗੀਨੇ ਵਿਖਾਉਣੇ ਆ ਪੂਰੇ ਟੌਪ ਕਲਾਸ। ਇੱਕ ਮੈਂਹ ਸੂਣ ਵਾਲੀ ਆ, ਇੱਕ ਤਾਜੀ ਸੂਈ ਆ ਤੇ ਵੱਡੀ ਵੱਡੀ ਪੂਰੀ ਮਾਲ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ ਵਧੀਆ, ਠੀਕ ਠਾਕ ਜੀ।
ਵਰਮਾਨਾ ਜੀ, ਹਰਭੋਲੂ ਜੀ ਕਾਇਮ?
ਹਾਂ ਵਧੀਆ, ਠੀਕ ਠਾਕ ਵੀਰ ਜੀ।
ਹਾਂਜੀ।
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ, ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਧੰਨਵਾਦ ਜੀ, ਧੰਨਵਾਦ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਦੋ ਹੀ ਆ, ਪਰ ਮਹੀਂ ਵੀਰ ਇੱਕ ਇਹੋ ਜਿਹੀ ਮਹੀਂ ਵਿਖਾਉਣੀ ਆ, ਪਰ ਦੁਨੀਆ ਤੇ ਕੋਈ ਕੋਈ ਜੰਮਦੀ।
ਹਾਂਜੀ। ਠੀਕ ਹੈ ਬਾਈ ਜੀ।
ਬਾਰ ਪਾਰ ਦੀ ਮਹੀਂ ਆ ਕੇ ਇਹੋ ਜਿਹੀ ਮਹੀਂ ਆ, ਐ ਜਵਾ ਮਹੀਂ ਜਿਹਨੂੰ ਕਹਿੰਦੇ।
ਹਾਂਜੀ। ਲਓ ਜੀ, ਪਿਆਰ ਭਾਰ ਦੀ ਬਾਜ਼ੀਆਂ ਖੇਡਣ ਵਾਲੀਆਂ।
ਮਹੀਆਂ ਵੀਰ ਬੜੀਆਂ ਵੇਖੀਆਂ ਅੱਜ ਤੱਕ।
ਹਾਂਜੀ।
ਚਲੋ ਮਾਲ ਬਾਬੇ ਦੀ ਕਿਰਪਾ ਨਾਲ ਬਾਬੇ ਦੀਪ ਸਿੰਘ ਨੇ ਬੜਾ ਵੇਚਿਆ, ਪਰ ਪਹਿਲੀ ਮਹੀਂ ਆ ਜੇਰ ਸੁੱਟਣ ਤੋਂ ਪਹਿਲਾਂ ਚੋਣੀ ਪਈ, ਏਦਾਂ ਦੀ ਮਹੀਂ ਬੈਂਦੀ
ਹਾਂਜੀ ਹਾਂਜੀ। ਠੀਕ ਹੈ। ਵੇਖੋ ਬਾਲਟੀ ਇੱਕ
ਪਹਿਲਾਂ ਚੋਈ ਬਾਲਟੀ ਬਾਲਟੀ।
ਬਾਲਟੀ ਮਹੀਂ ਵੀਰ ਪਹਿਲਾਂ ਚੋਈ, ਫੇਰ ਮੈਂ ਜੇਰ ਸੁੱਟੀ।
ਵੀ ਚਲੋ ਭਾਈ ਨਾ ਲਗਭਗ ਚਾਰ ਪੰਜ ਕਿਲੋ ਤੱਕ ਬੋਲੀ ਚੋਈ ਹੋਣੀ ਹਨਾ।
ਮਹੀਂ ਚੋਈ ਵੀਰ, ਫੇਰ
ਹਾਂਜੀ,
ਠੀਕ ਹੈ, ਵੇਖੋ ਕਰਮਾਂ ਵਾਲੀ ਬਹੁਤ ਸੋਹਣੀ ਮੈਂਹ ਆ, ਵਧੀਆ ਨਸਲੀ।
ਜੇਰ ਸੁੱਟੀ, ਪਰ ਅਸਲ ਮਹੀਂ ਆ ਜਿਹਨੂੰ ਕਹਿੰਦੇ ਵੀਰ। ਜਿਹੜੇ ਵੀਰ ਕੋ ਮਹੀਂ ਲਈ ਨਾ, ਅੰਕਲ ਆਪਣੇ ਚਲੋ ਵੱਡੇ ਸੀ ਅੰਕਲ ਨਹੀਂ, ਜਿਹਨਾਂ ਕੋ ਮਹੀਂ ਲਈ ਆ, ਤੇ ਉਹਨਾਂ ਦਾ ਪ੍ਰਸ਼ਨ ਹੋਇਆ ਸੀ ਬੈਠਿਆਂ ਆਪੇ ਮਹੀਂ ਖੋਲੀ ਬੰਦੇ ਨੇ ਵਿਖਾਈ ਸਾਨੂੰ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਠੀਕ। ਹਾਂਜੀ ਹਾਂਜੀ।
ਆਂਦਾ ਪੁੱਤ ਇਹ ਮਹੀਂ ਤੇ ਬੜੀ ਆ ਪਰ ਆਪਣੀ ਕੋ ਵਾਹ ਨਹੀਂ ਜਾਣ।
ਠੀਕ ਹੈ।
ਆਂਦਾ ਵੀ ਮਹੀਂ ਜਿੰਨਾ ਕਿ ਇਹਨੂੰ ਕਹਿ ਦਈਏ ਝੂਠ ਮਾਰ ਜਿੰਨਾ ਦੁੱਧ ਦਿੰਦੀ ਆ।
ਠੀਕ ਹੈ ਜੀ।
ਆਂਦਾ ਅਸਲ ਮਹੀਂ ਆ। ਆਂਦਾ ਜਿਹੜਾ ਕੋਈ ਵੀਰ ਭਰਾ ਤੇਰੇ ਕੋਲ ਮਹੀਂ ਲੈ ਗਿਆ ਇੱਕ ਨਾ ਕਹੂਗਾ ਵੀ ਲਿਆਂਦੀ ਕਿੱਥੋਂ, ਅਸਲ ਮਹੀਂ
ਠੀਕ ਹੈ ਬਾਈ ਜੀ। ਚਲੋ ਵੇਖੋ ਜੀ, ਕਰਮਾਂ ਵਾਲੀ ਬਹੁਤ ਵਧੀਆ ਅੱਖਾਂ ਵਾਲਾ ਚੱਡਾ ਲੱਗਾ ਮੈਂਹ ਨੂੰ ਤੇ ਯਾਰੇਦਾਰ ਜਿਹਨੂੰ ਕਹਿੰਦੇ ਆ।
ਕਹਿ ਦਿੰਨੇ ਵੀਰ, ਪਰ ਕਹਿ ਦਿੰਨੇ ਪਰ ਆ ਹਾਰੀ ਹਾਰੀ ਸਾਰੀ ਮੈਂ ਨਹੀਂ ਚੜਦੀ ਪੈਰ ਦੇ ਰੱਖਣ ਵਾਲਾ ਲੇਵਾ ਕਹਿ ਦਿੰਨੇ।
ਥਣ ਤੇ ਬਾਈ ਬਾਈ ਥਣ ਤੇ ਲੇਵਾ ਕਹਿੰਦਾ ਜਿੱਦਾਂ ਨਾ ਘੜ ਘੜ ਕੇ ਆਪ ਆਪਣੀ ਹੱਥੀਂ ਲਾਇਆ ਹੁੰਦਾ ਹਨਾ, ਐ ਖਿਲਾਰਿਆ ਹੁੰਦਾ ਆ।
ਫਿਰ ਮਹੀਂ ਰਾਜੀ ਤੇ ਸਿੰਗ ਕੁਆਲਟੀ
ਦੇਖੋ ਗਾਲੀ ਪਈ ਹੈ ਕਰਮਾਂ ਵਾਲੀ, ਬਹੁਤ ਕੋਈ ਲੱਪੇ ਲੱਪਾ ਛੱਪਣ ਨੀ ਲੱਗਾ ਕਰਮਾਂ ਵਾਲੀ ਨੂੰ ਤੇ ਵਧੀਆ ਲੇਵਾ ਜੀ।
ਅਸਲ ਮਹੀਂ ਆ ਵੀਰ ਜਿਹਨੂੰ ਕਹਿੰਦੇ ਦੁੱਧ ਵਾਲੀ।
ਠੀਕ ਹੈ ਬਾਈ।
ਤੀਜਾ ਸੂਆ ਵੀਰ ਮਹੀਂ ਸੂਈ ਆ।
ਆਪਣੇ ਆਪਣੇ ਇਧਰ ਲੋਕਲ ਏਰੀਆ ਲਈ ਬਾਈ।
ਕਹਿਣ ਨੂੰ ਵੀਰ ਦੂਜਾ ਕਹਿ ਕੇ ਵੀ ਝੋਟੀ ਵੇਚ ਨਹੀਂ, ਪਰ ਤੀਜੇ ਸੂਏ ਗਰੰਟੀ ਨਾਲ ਝੋਟੀ ਸੂਈ ਆ। ਤੀਜੇ ਸੂਏ ਤੀਜਾ ਸੂਆ ਸੂਈ ਆ, ਪਰ ਹੱਥੀ ਦੁੱਧ ਝੇਕ ਵਾਲਾ ਨਹੀਂ, ਠੰਡਾ ਕਰਕੇ ਦੁੱਧ ਜਿਹੜਾ ਕਹਿੰਦੇ ਵੀ ਕੰਡੇ ਦੇ ਅਠਾਰਾਂ ਉੱਨੀ ਕਿਲੋ ਮਹੀਂ ਕੋ ਦੁੱਧ ਚਵਾਇਆ।
ਠੀਕ ਹੈ, ਤੀਜਾ ਸੂਆ ਸੂਈ ਜੀ। ਦੇਖੋ ਜੀ, ਖਿਲਾਰ ਦੋ ਬਾਈ ਜੀ, ਵੀਰ ਜੀ ਖਿਲਾਰ ਦੋ। ਠੀਕ ਹੈ ਬਾਈ ਜੀ।
ਠੰਡੀ ਬੜੀ ਵੀਰ ਜੀ।
ਦੇਖੋ ਜੀ, ਕਰਮਾਂ ਵਾਲੀ ਦਾ ਥੱਲੇ ਲਿਬਾਸ ਦੇਖੋ, ਦੁੱਧ ਲੀਆਂ ਪੈਪਾਂ ਨਾੜਾਂ।
ਠੰਡੀ ਪੂਰੀ ਮਹੀਂ ਦੁੱਧ ਮਹੀਂ ਵੀਰ ਜਿਹੜਾ ਚੰਗੀ ਕੋਈ ਸੇਵਾ ਵਾਲਾ ਵੀਰ ਹੋਵੇ ਨਾ, ਆਖ ਤੇ ਨਹੀਂ ਹਾਰੀ ਸਾਰੀ ਮਹੀਂ ਵੀਹ ਕਿਲੋ ਦੁੱਧ, ਪਰ ਜਿਹੜੇ ਜਿਹੜੇ ਮਹੀਂ ਨੇ ਦੁੱਧ ਕੱਢਣਾ ਨਾ, ਤੇ ਉਹ ਮਹੀਂ ਝੋਨੇ ਵਾਲਾ ਪਿੰਡ ਪਰਾਲੀਆਂ ਦੇਖ ਪੈਂਦਾ ਵੀ ਕਿਹੜੀ ਮਹੀਂ ਨੇ ਦੁੱਧ ਕੱਢ ਦੇਣਾ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ। ਪੂਰੀ ਲਿਬਾਸ ਵਾਲੀ ਹੈ ਕਰਮਾਂ ਵਾਲੀ, ਬਹੁਤ ਸੁੰਦਰ ਆ ਤੇ ਵਧੀਆ ਆਰਡਰ ਆਰਡਰ ਬਹੁਤ ਵਧੀਆ ਲੱਗਾ।
ਬੂਥੀ ਵੇਖ ਮਹੀਂ ਦੀ ਵੀਰ, ਜਿੱਡੀ ਆਮ ਮਹੀਂ ਹੁੰਦੀ ਸੱਠ ਸੱਤਰ ਹਜ਼ਾਰ ਲਈ, ਓਡਾ ਮੂੰਹ ਹੀ ਕੱਲਾ ਮਹੀਂ ਦਾ ਲੰਮਾ।
ਇਹੋ ਜਿਹੀਆਂ ਕਰਮਾਂ ਘੱਟ ਹੁੰਦੀਆਂ ਆ, ਵੇਖਣ ਵਾਲ ਮਿਲਦੀਆਂ।
ਪੂਰੀ ਯਵਰ ਮੈਂ ਜਿਹਨੂੰ ਕਹਿੰਦੇ ਅਸਲ ਚੀਜ਼।
ਠੀਕ ਠੀਕ ਹੈ ਜੀ।
ਤੇ ਜਿਹੜਾ ਅੱਜ ਮਹੀਂ ਦਾ ਵੀਰ ਰੇਟ ਕਰ ਦੇਣਾ ਨਾ, ਮੈਂ ਨਾ ਵੀ ਸਾਰੀ ਦੁਨੀਆ ਦੇ ਵਿੱਚ ਆਲ ਵਰਲਡ 'ਚ ਰੇਟ ਨਾ ਹੋਊਗਾ, ਜਾਇਜ਼ ਬਿਲਕੁਲ ਭਾਣਾ ਮੈਂ ਦੇ ਦਾਂਗੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਅਸਲ ਮਹੀਂ ਹੈ ਜਿਹਨੂੰ ਕਹਿੰਦੇ ਕੁਆਲਿਟੀ ਵਾਲੀ ਸਿਰੇ ਦੀ ਤੇ ਦੁੱਧ ਵਾਲੀ ਸਿਰਾ ਮਹੀਂ
ਠੀਕ ਹੈ ਬਾਈ ਜੀ। ਬਾਈ ਬੱਚਾ ਕੀ ਮਗਰ ਆ? ਇੱਕ ਮਿੰਟ, ਬੱਚਾ ਕੀ ਆ ਗਿਆ ਜੀ?
ਕਟਾਈ
ਨਹੀਂ ਸਾਰੀ,
ਕਟਾ ਆ ਗਿਆ ਜੀ।
ਕਟਾਈ
ਬਾਜੂ ਖਾ ਲੈਂਦੇ।
ਜਿੱਤੋਂ ਦੀ ਮਰਜ਼ੀ ਵੀਰ ਮਹੀਂ ਦੇ ਥੱਲੇ ਬੈਠਾ ਰਿਹਾ, ਪਰਵਾਹ ਕਰਨ ਵਾਲੀ ਨਹੀਂ ਆ।
ਹਾਂਜੀ।
ਦੋ ਬੰਦੇ ਬਹਿ ਗਏ ਆਲੇ ਦੁਆਲੇ, ਮਹੀਂ ਫੱਟੀ ਡਾਹ ਕੇ ਦੋਵੇਂ ਬੰਦੇ ਬਹਿ ਕੇ ਮਹੀਂ ਨੂੰ ਚੋਣ।
ਵੇਖੋ ਜੀ, ਭਿੰਡੀ ਕਰਮਾਂ ਵਾਲੀ ਹੈ, ਠੰਡੀ ਸੀਲ ਪੂਰੀ ਆ, ਜਾਂ ਦੀ ਮਰਜ਼ੀ ਧਾਰ ਕੱਢ ਸਕਦੀ ਹੈ ਜੀ।
ਪੂਰੀ ਮਹੀਂ ਵੀਰ ਜਿਹਨੂੰ ਕਹਿੰਦੇ ਨਾ ਯਵਰ, ਉਹ ਮੈਂ ਨਹੀਂ ਅਸਲ
ਹਾਂਜੀ। ਠੀਕ ਹੈ। ਵੇਖੋ ਜੀ, ਥਣ ਥੁਣ ਬਹੁਤ ਸੋਹਣਾ ਕਰਮ ਵਾਲੀਆਂ ਲੱਗਾ, ਗੇਟ ਗੇਟ ਤੇ ਥਣ ਲੱਗਾ, ਘਟ ਘਟ ਕੇ ਆਪ ਲਾਇਆ ਹੁੰਦਾ ਹੈ ਖੁਦ। ਵੇਖੋ ਜੀ, ਕਰੋ ਚੈੱਕ ਮੇਰੇ ਭਰਾ।
ਆ ਦਈਦਾ ਵੀਰ ਲੇਵਾ, ਪਰ
ਆ ਮਾਲੀ ਆ, ਵੇਖੋ ਨਾੜੂ ਤਾਇਆ ਨਾਲ ਜੀ।
ਕਰਮਾਂ ਵਾਲੀ ਨੂੰ ਵੀਰ ਇੱਕ ਅੱਧੀ ਨੂੰ ਏਡਾ ਲੇਵਾ ਲੱਗਦਾ ਈ।
ਕਰਮ ਵਾਲੀ ਨੂੰ ਸੇਮਨ ਵੀ ਚੰਗਾ ਲੱਗਾ, ਕੱਟਾ ਮਾਲੀ ਚੰਗਾ ਆ। ਮਾੜੀ ਘੁਮਾਇਓ, ਆਕੂ ਖੂ ਖਾ ਦੀਏ ਕੱਟੇ। ਵੇਖ ਲਓ ਜੀ, ਕਰੋ ਚੈੱਕ, ਬਹੁਤ ਸੋਹਣਾ ਬੱਚਾ।
ਪਰ ਮਹੀਂ ਦੀ ਵੀਰ ਬਾਡੀ ਪੁੱਠਾ ਸਾਰੇ ਬੰਨਿਓ ਸਰੀਰ ਸਿੰਗ, ਇਹੋ ਜਿਹੀ ਮਹੀਂ ਵੀਰ ਕੋਈ ਕੋਈ ਜੰਮਦੀ ਹੈ।
ਹਾਂਜੀ,
ਕਿੱਡੀ ਚੰਗੀ ਕੁਆਲਿਟੀ ਵਾਲੀ ਮਹੀਂ,
ਬਿਲਕੁਲ ਸਹੀ ਗੱਲ।
ਬੇਲ ਦੀ ਬੜੀ ਲੰਮੀ ਵੀਰ ਜੀ,
ਵੇਲ ਦੀ ਵੇਖ ਕਿੱਡੀ ਲੰਮੀ।
ਤੇ ਇੱਕ ਹੋਰ ਗੱਲ ਜੇ, ਤਿਲ ਵੀ ਹੈਗੇ ਜੇ ਮੈਨੇ
ਮੈਂ ਮੈਂ ਨਾ ਵੀ ਵੀਰ ਠੰਡੀ
ਪਹਿਲਾਂ ਵਾਲੀ ਉਹਦੇ
ਤਿਲਾਂ ਵਾਲੀ। ਤੇ ਚਮੜੀ ਚੁੰਬੜੀ ਵੇਖੋ, ਦਿਖਾਇਓ ਮਾੜੀ।
ਲੋਹਾਪਨ
ਚਮੜੀ ਤੇ ਬੜੀ ਪੋਲੀ ਆ ਤੇ
ਵੇਖੋ ਜੀ,
ਥੜ ਥੜ ਕੰਬਦੀ ਫਿਰਦੀ ਆ ਗਏ।
ਪਤਲੀ ਚਮੜੀ ਦੀ, ਪਤਲੀ ਦੀ।
ਵੇਖੋ ਜੀ, ਬੰਬ ਪੀਸ ਆ ਸਿਰਾ।
ਪੂਰੀ ਦੁੱਧ ਵਾਲੀ ਮਹੀਂ, ਦੁੱਧ ਵਾਲੀ ਵੀਰ ਜਿਹਨੂੰ ਕਹਿੰਦੇ ਨਾ ਸਾਰੀ ਸਿਰਾ ਅਸਲ ਮੈਂ ਕੁਆਲਿਟੀ ਵਾਲੀ।
ਹਾਂਜੀ, ਬਿਲਕੁਲ ਸਹੀ ਗੱਲ ਬਾਈ।
ਮੁੱਲ ਵੀਰ ਮਹੀਂ ਦਾ ਭਾਵੇਂ
ਦੱਸੋ ਬਾਈ ਕੀ ਪ੍ਰਾਈਸ ਰੱਖਿਆ ਹੁਣ ਦੇ ਟਾਈਮ ਦੇ ਵਿੱਚ?
ਇਹ ਮਹੀਂ ਵੀਰ ਚਲੋ ਫੋਨ ਤੇ ਮਹੀਂ ਡਏ ਹੈ ਵੀਰ ਭਰਾ ਮੰਗਣਾ, ਤੇ ਸਿੱਧਾ ਸ਼ਰੇਆਮ ਰੇਟ ਕਰਾਂਗੇ, ਕਰਨਾ ਵੀ ਜਾਇਜ਼ ਆ ਬਿਲਕੁਲ, ਜਿੰਨੇ ਦੀ ਮਹੀਂ ਦੇ ਦੇਣੀ ਹੈ।
ਹਾਂਜੀ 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 ਬਾਈ ਜੀ।
ਮਹੀਂ ਵੀਰ ਸਮੇਂ ਦੇ ਹਿਸਾਬ ਨਾਲ ਹੱਥੋਂ ਸੁੱਟੀ ਮਹੀਂ ਵਿਕਦੀ ਆ ਡੇਢ ਦੀ, ਇੱਕ ਸੱਠ ਦੀ, ਪਰ ਉਹ ਮੁੱਲ ਨਹੀਂ ਕਰਨਾ।
ਹਾਂਜੀ ਹਾਂਜੀ
ਹਾਂ ਨਾਲ ਜਿੰਨੇ ਪੈਸੇ ਅਕਾਊਂਟ 'ਚ ਪਵਾਉਣੇ ਆ, ਜਿੰਨੇ ਦੀ ਕਹਿੰਨੂੰ ਵੀਰ ਭਰਾ ਨੂੰ ਮਹੀਂ ਦੇਣੀ, ਇੱਥੇ ਆ ਗਏ ਜਿਹੜਾ ਕੋਈ ਵੀਰ ਭਰਾ ਸਾਈ ਪਾਊਗਾ ਨਾ, ਉਹਦੇ ਕਿਰਾਇਆ ਸਮੇਤ ਸਾਈ ਵਾਪਸ ਹੋ ਜਾਊਗੀ ਜੇ ਮਹੀਂ ਨਾ ਤੇ ਪਸੰਦ ਆਵੇ।
ਹਾਂਜੀ।
ਇਸ ਤਰ੍ਹਾਂ ਦੀ ਮਹੀਂ ਐਡੀ ਜੇ ਮਹੀਂ ਇਹ ਉੜ ਜੂ ਬੰਦਾ ਤੇ ਫੇਰ ਗੱਲ ਕਰੇ।
ਠੀਕ ਹੈ ਜੀ। ਠੀਕ ਹੈ ਬਾਈ।
ਅਸਲ ਵਿੱਚ ਜਿਹਨੂੰ ਕਹਿੰਦੇ ਚੀਜ਼ ਕੁਆਲਿਟੀ ਵਾਲੀ ਤੇ ਬਿਲਕੁਲ ਜਾਇਜ਼ ਵੀਰ, ਹਾਂ ਤੇ ਨਾ ਮੁੱਲ ਇੱਕ ਚਾਲੀ ਤੇ ਪੈਂਤੀ ਦੀ ਮਹੀਂ ਐਂਡ ਦੇਣੀ,
ਠੀਕ ਹੈ, ਦੱਸੋ ਬਾਈ ਜੀ ਕੀ ਪ੍ਰਾਈਸ ਹੋਇਆ ਟਾਈਮ? ਹਾਂਜੀ। ਇੱਕ ਪੈਂਤੀ ਹਜ਼ਾਰ ਦੀ, ਇੱਕ ਪੈਂਤੀ ਦੀ,
ਪੈਂਤੀ ਹਜ਼ਾਰ ਇੱਕ ਪੈਂਤੀ,
ਇੱਕ ਪੈਂਤੀ ਦੀ ਮਹੀਂ ਦੇਣੀ ਐਂਡ।
ਬਿਲਕੁਲ ਗੱਲ ਸਹੀ ਆ।
ਬਿਲਕੁਲ ਜਾਇਜ਼।
ਲਓ ਜੀ, ਅੱਜ ਵੇਖ ਲਓ ਵੱਡੀ ਤੂਫਾਨ ਮੱਝ ਦਾ ਮੁੱਲ। ਇਹਦੇ ਇਹੋ ਹੀ ਮੱਝਾਂ ਡੇਢ ਲੱਖ ਤੋਂ ਉੱਤੋਂ ਦੋ ਲੱਖ ਤੱਕ ਗਈਆਂ ਕਰਮ ਵਾਲੀਆਂ।
ਵੀਰ ਢਾਈ ਢਾਈ ਦੀਆਂ ਮਈਆਂ ਇਹਦੇ ਨਾਲ ਦੀਆਂ ਵੇਚੀਆਂ, ਪਰ ਮੈਂ ਨਾ ਵੀ ਜਿਹੜੀ ਝੋਟੀ ਦੋ ਤਿੰਨ ਲੱਖ ਦੀ ਪੂਰੀ ਨਗਦ ਕੈਸ਼ ਝੋਟੀ ਵੇਚੀ ਆ ਆਪਣੇ ਕੁੰਡੇ ਤੋਂ, ਪਰ ਮੈਂ ਨਾ ਵੀ ਉਹ ਇਹਦਾ ਮੁਕਾਬਲਾ ਨਹੀਂ ਕੋਈ, ਆਹ ਮਹੀਂ ਦਾ ਨਹੀਂ ਫਿਰ ਮੁਕਾਬਲਾ ਜਿਹੜੀ ਗੱਲ ਹੈ।
ਹਾਂਜੀ ਹਾਂਜੀ। ਠੀਕ ਹੈ ਜੀ, ਉਹ ਹਰਿਆਣੇ ਦੀ ਝੋਟੀ ਵੱਡੀ ਤੇ ਆਪਣੇ ਲੋਕਲ ਲਈ ਤਾਂ ਵੇਖੋ
ਕੋਈ ਵੀਰ ਇਹ ਨਾ ਕਹੇ ਵੇਚ ਕੇ ਪਾਈ ਆ, ਵੇਚਣ ਵਾਲੀ ਝੋਟੀ
ਕੋਈ ਵੀਰ ਇਹ ਵੀ ਨਾ ਕਵੇ ਵੇਚ ਕੇ ਪਾਈ ਹੈ ਜਿਹੜੀ
ਇਹ ਵੇਚਣ ਵਾਲੀ ਆ।
ਵੇਚ।
ਗੱਲ, ਕਿਉਂ ਵੀ ਦੂਜੀ ਗੱਲ ਇਹ ਆ ਵੀ ਜਿਹੜਾ ਵੀਰ ਮਹੀਂ ਲਊਗਾ ਨਾ, ਉਹ ਵੀਰ ਦੇ ਨਾਲ ਵੀ ਵੀਡੀਓ ਬਣ ਜਾਊਗੀ ਵੀ ਵਾਕਈ ਉਹਨੂੰ ਇਹ ਇਹੋ ਜਿਹੀ ਵੀ ਵਾਕਈ ਇੱਕ ਪੈਂਤੀ ਦੀ ਮਹੀਂ ਮੈਨੂੰ ਦਿੱਤੀ ਹੈ।
ਤੇ ਅੱਜ ਬਾਈਆਂ ਨੇ ਮਨ ਖੁਸ਼ ਕਰਤਾ ਮੁੱਲ। ਹਾਂਜੀ। ਹੂੰ।
ਕੋਈ ਇਹ ਨਾ ਕਹੂ ਵੀ ਪੰਡ ਮਹੀਂ ਨੇ ਪਾਈ ਹੈ ਜਿਹੜੀ ਗੱਲ ਆ, ਮਹੀਂ ਅਸਲ ਦੇ ਵਿੱਚ ਵੀਰ ਦੋ ਪੈਂਤੀ ਵਾਲੀ ਨੂੰ ਵੀ ਲਾ ਜੂਗੀ।
ਠੀਕ ਹੈ ਬਾਈ ਜੀ, ਛੋਟ ਪਾ ਦਾਂਗੇ ਬਣਾ ਕੇ। ਹੂੰ। ਠੀਕ ਹੈ, ਵੇਖੋ ਅੱਜ ਬਾਈਆਂ ਨੇ ਮਨ ਖੁਸ਼ ਕਰਤਾ, ਬਹੁਤ ਜਾਇਜ਼ ਮੁੱਲ ਕੀਤਾ ਇੱਕ ਪੈਂਤੀ, ਬਹੁਤ ਵਧੀਆ ਮੁੱਲ ਹੈ।
ਅਸਲ ਆ ਵੀਰ ਸਾਰੀ ਆ ਆਹ ਚੀਜ਼ ਨਹੀਂ ਵੀਰ ਲੱਭਣੀ ਆਹ ਕਿਤੇ ਕਰਮਾਂ ਵਾਲੀ ਨੂੰ ਇੱਕ ਅੱਧੀ ਨੂੰ ਵੀਰ ਇਹੋ ਜਿਹਾ ਲੇਵਾ ਜਗਾੜ ਲੱਗ ਜੇ।
ਵੇਖੋ ਇਹਦੇ ਕਰਮ ਵਾਲੀ ਨੇ ਇਹਦੇ ਹੋਰ ਖੁੱਲਣਾ ਆ। ਇਹ ਤਾਜੀ ਬੋਲੇ ਦੇ ਆ, ਤਾਜੀ ਬੋਲੇ ਦੇ। ਠੀਕ ਆ ਬਾਈ, ਬਹੁਤ ਸੋਹਣਾ ਮੁੱਲ ਕੀਤਾ ਆ।
ਮੈਂ ਨਾ ਵੀ ਸਿਰਾ ਸਿਰਾ ਜਿਹਨੂੰ ਕਹਿੰਦੇ ਨਾ
ਹੁਣ ਕਹਿਣ ਦੀ ਕੁਝ ਗੁੰਜਾਇਸ਼ ਹੀ ਨਹੀਂ ਹੈ ਵੀ ਤੁਹਾਨੂੰ ਮੈਂ ਕਹਾਂ ਵੀ ਮਾਣ ਕਰ ਦੋ, ਹਨਾ?
ਸ਼ਰਾਬ ਮਹੀਂ ਆ ਵੀਰ।
ਨਹੀਂ, ਬਿਲਕੁਲ ਜਾਇਜ਼ ਜੀ।
ਆਪ ਵੀ ਤੁਸੀਂ ਮਾਣ ਬਹੁਤ ਵਧੀਆ ਕੀਤਾ, ਸੈੱਟ ਫੁੱਲ।
ਇਹੋ ਜਿਹੀ ਝੋਟੀ ਵੀਰ, ਚਲੋ ਜਿਹੜੀ ਗੱਲ ਆ, ਇਹ ਝੋਟੀ ਵੀਰ ਦੁੱਧ ਤੇ ਡੱਕਣ ਵਾਲੀ ਤੇ ਇਹ ਜਿਹੜੀ ਗੱਲ ਆ, ਕੱਲੀ ਮਹੀਂ ਇੱਕ ਸਾਲ ਦੀ ਇੱਕ ਦੋ ਢਾਈ ਲੱਖ ਕਮਾਈ ਦੇਣ ਵਾਲੀ ਮਹੀਂ ਆ, ਇੱਕ ਸਾਲ ਦੀ ਇਸ ਤਰ੍ਹਾਂ ਦੀ ਮਹੀਂ ਆ ਅਸਲ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ, ਬਿਲਕੁਲ ਸਹੀ ਗੱਲ। ਠੀਕ ਹੈ ਬਾਈ ਜੀ, ਓਕੇ ਜੀ। ਬਹੁਤ ਸੋਹਣੀ ਕਰਮਾਂ ਵਾਲੀ ਆ, ਲੈਣੀਆਂ ਦਵੇ ਸਾਨੂੰ ਵੀ ਤੇ ਅਗਲੇ ਘਰ ਚ ਅਗੇ। ਠੀਕ ਹੈ ਬਾਈ।
ਆ ਭੋਡੀ ਜੋ ਆ ਵੀਰ ਆ ਵੀ ਗਾੜੀ ਲੋਹੀ
ਲੋਹੀ ਝੋਟੀ ਆ ਗਈ।
ਸੂਆ ਨਾਲੇ ਕੋ ਦੂਜਾ, ਸੂਆ ਨਾਲੇ ਤੀਜਾ, ਪਰ ਮਹੀਂ ਵੀਰ ਚੰਗੀ ਸਿਰਾ ਦੁੱਧ ਵਾਲੀ ਮਹੀਂ, ਕੁਆਲਿਟੀ ਵਾਲੀ।
ਹਾਂਜੀ ਹਾਂਜੀ। ਵੇਖੋ ਕਰੰਟਰਦਾਰ ਮੱਝਿਆ ਵੀ ਬਹੁਤ ਸੁੰਦਰ ਤੇ ਵਧੀਆ, ਲੋਹੀ ਦੀ ਭਾਖ ਮਾਰਦੀ ਮਾੜੀ ਮਾੜੀ ਤੇ ਵਧੀਆ ਮੈਂ ਵੀ।
ਨਿੱਗਰ ਮੈਂ ਪੂਰੀ ਵੱਡੀ।
ਅੱਜ ਬੰਬੂ ਗਾੜ ਹੀ ਆਏ ਵੱਡੇ ਵੱਡੇ,
ਦਿਨ ਵੀਰ ਪੰਜ ਤੋਂ ਛੇ ਦਿਨ ਲੈ ਜੂਗੀ, ਦਿਨ ਪੰਜ ਤੋਂ ਛੇ ਦਿਨ ਲੈ ਜੂਗੀ, ਪਰ ਚੰਗੀ ਸਿਰਾ ਜਿਹਨੂੰ ਕਹਿੰਦੇ ਨਾ ਅਸਲ ਚੀਜ਼ ਉਹ ਹੈ।
ਤੂਫਾਨ ਹੀ ਆ ਇਹਦੇ। ਆਪਣੇ ਇੱਧਰ ਦੀਆਂ ਮਾਝੇ ਦੀਆਂ ਲੋਕਲ ਮੈਂਹਾਂ ਵੱਡੀਆਂ, ਦੁੱਧ ਵਾਲੇ ਟੈਂਕ।
ਦੁੱਧ ਵਾਲੀ ਮਹੀਂ ਵੀਰ ਪੂਰੀ ਪੂਰਾ ਦੁੱਧ ਕੱਢੂਗੀ, ਨਿੱਗਰ ਮਹੀਂ ਆ, ਕੋਈ ਉਹੋ ਜਿਹੀ ਨਹੀਂ ਆ।
ਜਿਹੜੀ ਚੀਜ਼ ਉੱਧਰ ਦੀ ਉੱਧਰ ਕਹਿ ਕੇ ਵੇਚਾਂਗੇ, ਜਿਹੜੀ ਇੱਧਰ ਦੀ ਇੱਧਰ ਹੀ, ਕੋਈ ਇਹੋ ਜਿਹਾ ਵੀ ਲੁਕਾ ਗਿਆ ਨਹੀਂ ਕੰਮ ਹੈਗਾ।
ਝੋਟੀ ਵੀਰ ਜਿਹੜੀ ਗੱਲ ਆ, ਦੋ ਦੋ ਢਾਈ ਢਾਈ ਲੱਖ ਦੀ ਵੀ ਝੋਟੀ ਵੇਚੀ, ਤਿੰਨ ਤਿੰਨ ਦੀ ਮਹੀਂ, ਮਹੀਂ ਦਾ ਮੁੱਲ ਹੋਊਗਾ।
ਠੀਕ ਹੈ ਜੀ,
ਜਿਹੜੀ ਗੱਲ ਅਸਲ ਚੀਜ਼ ਹੈ। ਸਮੇਂ ਦੇ ਨਾਲ ਵੀਰ ਬਾਜ਼ਾਰ ਦੇ ਨਾਲ ਚੱਲਾਂਗੇ, ਜਦੋਂ ਤੇਜ਼ੀ ਤੇਜ਼ੀ ਨਾਲ ਚੱਲਾਂਗੇ, ਜਦੋਂ ਮੰਦਾ ਮੰਦੇ ਨਾਲ ਚੱਲਾਂਗੇ।
ਠੀਕ ਹੈ, ਓਕੇ ਜੀ। ਦੇਖੋ ਜੀ, ਬਹੁਤ ਵਧੀਆ ਮੈਂ ਇਹ ਵੀ ਬਹੁਤ ਵਧੀਆ ਦੁੱਧ ਪਾਉਂਦੀ ਆ, ਬਹੁਤ ਕਰਮਾਂ ਵਾਲੀ ਨਾਲ ਬਾਜ ਲੇਵਾ ਥਣ ਕੁਆਲਿਟੀ ਇਹਨੂੰ ਵੀ ਬਹੁਤ ਜ਼ਿਆਦਾ ਆਰਡਰ ਵਧੀਆ ਲੱਗਾ ਆ।
ਪੂਰੀ ਮਹੀਂ ਵੀਰ ਚੰਗੀ ਆ ਜਿਹੜੀ ਗੱਲ
ਤੇ ਥਣ ਲੇਵੇ ਕਰੋ ਚੈੱਕ, ਬਹੁਤ ਸੋਹਣੀ। ਇਹ ਦਿਨ ਬਾਈ ਲੈ ਜੂਗੇ ਜੇ ਚਾਰ ਪੰਜ
ਮੈਂ ਨਾ ਵੀ ਵੀਰ ਜਿਹੜੀ ਗੱਲ ਆ, ਚੰਗੀ ਮਹੀਂ ਸਾਫ ਸੁਥਰੀ ਪੂਰੀ ਦੁੱਧ ਵਾਲੀ ਆ।
ਖੜਨੀ ਵੀਰ ਜੀ ਚਾਰ ਪੰਜ ਦਿਨ ਖੜੂਗੀ।
ਹਨਾ। ਲਾ ਦੋ ਮਾੜੀ ਜਿਹੀ, ਲਾ ਦੋ।
ਔਰ ਸਰੀਰ ਵੀਰ ਜੀ ਇਹਦਾ ਇਦਾਂ ਮੱਖੀ ਤਿਲਕਦੀ।
ਵੇਖੋ ਜੀ, ਬਹੁਤ ਸਾਫ।
ਠੰਡੀ ਬੜੀ ਵੀਰ ਹੋਇਆ, ਪੂਰੀ ਮਹੀਂ ਸਾਫ ਆ
ਵੇਖੋ ਜੀ, ਸਿਫਤਾਂ ਜਿੰਨੀਆਂ ਕਰੋ ਉਨੀਆਂ ਇਹਨਾਂ ਦੀਆਂ ਥੋੜੀਆਂ ਆ ਇਹ ਮੱਝਾਂ ਦੀਆਂ।
ਐਨ ਕਰਮਾਂ ਵਾਲੀ ਮਹੀਂ ਵੀਰ ਚੰਗੀ ਸਾਫ।
ਦੱਸੋ ਬਾਈ ਕੀ ਪ੍ਰਾਈਜ਼ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਮੁੱਲ ਭਾਵੇਂ ਕਰਾਂ ਇਹਦਾ ਇੱਕ ਪੰਦਰਾਂ ਦਸ, ਇੱਕ ਸੱਤ ਦੀ ਮਹੀਂ ਦੇ ਦਾਂਗੇ ਭਾਵੇਂ ਇੱਕ ਲੱਖ ਸੱਤ
ਹਾਂਜੀ, ਇੱਕ ਸੱਤ ਦੀ, ਇੱਕ ਪੰਜ ਦੀ।
ਇੱਕ ਪੰਜ ਹੀ ਦੇ ਦਾਂਗੇ ਵੀਰ ਜੀ।
ਦੀ। ਹਾਂ ਨਾ ਮਹੀਂ ਦੇ।
ਲਓ ਜੀ, ਇੱਕ ਪੰਜ ਦੀ ਬਾਈ ਕਹਿੰਦਾ ਮੈਂ ਦੇ ਦਾਂਗੇ। ਪਰ ਇਹ ਵੀ ਕਰਮ ਵਾਲੀ ਨੂੰ ਜੁਗਾੜ ਵੱਖਰਾ ਹੀ ਲੱਗਾ ਆ, ਵੱਖ ਵੱਖ ਚੀਜ਼ਾਂ ਲਵਾਈਆਂ ਲਾਈਆਂ ਮਹਾਰਾਜ ਨੇ। ਤੇ ਵੇਖੋ ਬਹੁਤ ਸਾਫ ਆਰਡਰ ਕੁਆਲਿਟੀ ਹਰ ਖੂਬੋ ਵੀ ਬੈਸਟ ਆ।
ਮੈਂ ਨਾ ਵੀ ਵੀਰ ਪਰ ਜਿਹੜੀ ਗੱਲ ਆ ਨਾ, ਅਸਲ ਚੀਜ਼ਾਂ ਕੁਆਲਿਟੀ ਵਾਲੀਆਂ
ਦੁੱਧ ਵਾਲੀ ਵੀਰ ਜੀ।
ਠੀਕ ਹੈ ਜੀ।
ਤੇ ਮਈਆਂ ਵੀਰ ਦਸ ਦਸ ਵੀ ਲੈਣ, ਚਲੋ ਬਾਬਾ ਜੀ ਕਿਰਪਾ ਨਾਲ ਤੇਰਾਂ ਤੇਰਾਂ ਮਈਆਂ ਵੀ ਇੱਕ ਦਿਨ ਦੀਆਂ ਵੇਚੀਆਂ ਆ।
ਹਾਂਜੀ ਹਾਂਜੀ
ਪਰ ਚੰਗੀ ਵੀਰ ਸਾਫ ਸੁਥਰੀ ਆਪਣੇ ਵੱਲੋਂ ਤੇ ਮਨ ਕਰਦਾ ਵੀ ਚੰਗੀ ਚੀਜ਼ ਲਈਏ, ਚੰਗੀ ਵੇਚੀਏ।
ਹਾਂਜੀ ਹਾਂਜੀ।
ਸਿਰੇ ਦੀ ਮੈਂ ਤੇ ਵੀਰ ਇੱਕ ਚਲੋ ਮੈਂ ਗਾੜੀ ਕੰਮ ਚੱਲਣ ਦਿਆ ਸੀ, ਪਰ ਜੇ ਕੋਈ ਵੀਰ ਭਰਾ ਆ, ਮੈਂ ਤੇ ਸਪੈਸ਼ਲ ਅੱਠ ਦਿਨ ਹੋ ਗਏ ਫੋਨ ਕਰਨ ਦਿਆ ਸੀ ਭਰਾ, ਤੇ ਚੇਚਾ ਟਾਈਮ ਕੱਢ ਕੇ ਗਏ, ਜੇਰ ਸੁੱਟ ਕੇ ਮੈਂ ਜਿਹੜੀ ਗੱਲ ਘਰ ਆ ਗਏ ਆਪਣੇ ਸਵਾਈ ਆ, ਘਰ ਹੀ ਜੇਰ ਸੁੱਟੀ ਮਹੀਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ, ਠੀਕ ਹੈ ਬਾਈ,
ਪੂਰੀ ਮਹੀਂ ਵੀਰ ਸਾਫ ਸੁਥਰੀ ਸਿਰਾ ਮਹੀਂ।
ਓਕੇ ਬਾਈ, ਓਕੇ। ਦੋਵੇਂ ਰਿਪੋਰਟਾਂ ਆ ਤੇ ਨੋਰਮਲ ਬਾਈ ਦੇ ਰੇਟ ਆ। ਤੇ ਚੱਕ ਦੋ ਟਾਈਮ ਨਾਲ ਲਾਈਕ ਕਮੈਂਟ ਸ਼ੇਅਰ।
ਤੇ ਵਧੀਆ ਵਧੀਆ ਪਸ਼ੂ ਵਿਖਾਇਆ ਕਰਾਂਗੇ। ਹੋਰ ਅਜੇ ਚਲੋ ਮਾਰ ਕਿਰਪਾ ਲੈਂਟਰ ਪੈ ਜੇ ਤੇ ਉਹ ਲਿਆਇਆ ਕਰਾਂਗੇ ਨਗੀਨੇ ਕੱਢ ਤੇ ਕੱਢ ਸਿਰੇ ਸਿਰਾ।
ਹਾਂਜੀ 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 ਫ਼ੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ ਹਾਂਜੀ ਹਾਂਜੀ
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ।
ਧੰਨਵਾਦ ਕਰਦੇ ਆ ਬਾਈ ਜੀ।
ਹਾਂਜੀ,
ਤੇ ਵੇਖੋ ਇੱਕ ਨਾ ਫੇਰ ਝਲਕ ਵਿਖਾ ਦਿੰਨੇ ਤੁਹਾਨੂੰ ਪਸ਼ੂਆਂ ਦੀ ਆਲੇ ਦੁਆਲਿਓ।
ਮੈਂ ਨਾ ਵੀ ਵੀਰ ਆਹ ਮਹੀਂ ਦਾ ਜੀ ਕਰਦਾ ਵੀ ਵੇਖੀ ਜਾਈਏ ਏਡੀ ਸਰਾ,
ਵੇਖੋ ਜੀ, ਬਹੁਤ ਸੋਹਣੀ ਕਰਮਾਂ ਲਬਾਜ ਲਬੂਜ, ਪਾਕਿਸਤਾਨ ਦੀਆਂ ਮੱਝਾਂ ਨੂੰ ਲੱਗਾ ਹੁੰਦਾ ਐਡਾ ਲਬਾਜ, ਪਾਕਿਸਤਾਨ ਦੀ ਨਸਲ ਚੋਂ ਆਉਂਦੀ।
ਉਹ ਵੀ ਕਿਸੇ ਕਿਸੇ ਨੂੰ ਅਸਲ ਅਸਲ ਵੀਰ ਸਾਰੀ।
ਭਾਈ ਰਜਿੰਦਰ ਵੀਰ, ਇਹ ਮੈਂ ਬੋਲੇ ਤੇ ਚੱਲਣ ਦੀ ਨਾ, ਮੈਂ ਬ- ਸਾਫ਼ ਹੋ ਗਈ ਨਾ,
ਠੀਕ ਹੈ,
ਜਿਸ ਤਰ੍ਹਾਂ ਮਹੀਂ
ਹਾਂਜੀ
ਫਿਰ ਮੈਂ ਕਿੱਦਾਂ ਪੰਡ ਪਾਉਣੀ।
ਸਹੀ ਗੱਲ ਬਾਈ।
ਅਸਲੀ ਮਹੀਂ ਅਸਲੀ ਮਹੀਂ ਵੀਰ
ਇਹ ਪੰਦਰਾਂ ਪੰਦਰਾਂ ਵੀਹ ਦਿਨ ਤੋਂ ਚੱਲਦੀ ਵਧੀਆ ਦੁੱਧ।
ਹਾਂ, ਫਿਰ ਚੱਲਣੀ ਕੋਈ।
ਪੰਦਰਾਂ ਪੰਦਰਾਂ ਵੀਹਾਂ ਦਿਨਾਂ ਬਾਅਦ ਜਿੱਥੇ ਮਹੀਂ ਚਲ ਗਈ ਨਾ, ਇਹ ਚੋਣ ਦੇ ਟਾਈਮ ਤੇ ਲਕਾਉਣੀ ਪੈਣੀ ਆ ਇਸ ਤਰ੍ਹਾਂ ਦੀ ਮਹੀਂ,
ਹਾਂਜੀ ਹਾਂਜੀ ਠੀਕ ਆ। ਵੇਖੋ ਬਹੁਤ ਨਸਲੀ ਟੈਗ ਟੂਕ ਪਏ ਆ ਤੇ ਵਧੀਆ ਕੁਆਲਿਟੀ ਵਾਲੀ ਮੈਂ ਆ।
ਪੂਰੀ ਦੁੱਧ ਵਾਲੀ।
ਠੀਕ ਆ ਬਾਈ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।